ਆਨੰਦ ਕਾਰਜ ਦਾ ਅਰਥ ਹੈ ਖੁਸ਼ੀ ਦਾ ਕੰਮ, ਖੁਸ਼ੀ ਦਾ ਕਾਰਜ। ਇਸ ਵਿੱਚ ਭਾਵੇਂ ਆਨੰਦ ਕਾਰਜ ਤੋਂ ਪਹਿਲਾਂ ਕੁੜਮਾਈ ਦੀ ਇੱਕ ਰਸਮ ਅਦਾ ਕੀਤੀ ਜਾਂਦੀ। ਪਿਛਲੇ ਸਾਲ ਇੱਕ ਬੇਨਤੀ ਕੀਤੀ ਸੀ ਕਿ ਕੁੜਮਾਈ ਲਫ਼ਜ਼ ਦੇ ਅਰਥ ਨੇ ਕਿ ਕੁਟੰਬ ਦੇ ਵਿੱਚ ਸ਼ਾਮਲ ਕਰਨਾ। ਕੁੜਮਾਈ ਦਾ ਅਰਥ ਹੈ ਕਿ ਆਪਣੇ ਪਰਿਵਾਰ ਵਿੱਚ, ਆਪਣੇ ਕੁਟੰਬ ਦੇ ਵਿੱਚ ਸ਼ਾਮਲ ਕਰ ਲੈਣਾ। ਜਦੋਂ ਕੁੜਮਾਈ ਹੁੰਦੀ ਹੈ, ਉਦੋਂ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਦੋਨੋਂ ਪਰਿਵਾਰ, ਬੱਚੀ ਵਾਲਾ ਬੱਚੇ ਨੂੰ ਆਪਣੇ ਕੁਟੰਬ ਵਿੱਚ ਮਿਲਾਨ ਦੀ ਪਹਿਲੀ ਰਸਮ ਅਦਾ ਕਰਦਾ ਹੈ, ਇਸੇ ਤਰ੍ਹਾਂ ਬੱਚੇ ਵਾਲੇ ਬੱਚੀ ਵਾਲੇ ਵਾਸਤੇ ਕਰਦੇ। ਪਰ ਉਸ ਕੁੜਮਾਈ ਵਿੱਚ ਗੁਰਮਤਿ ਦੀ ਮਰਿਆਦਾ ਅਨੁਸਾਰ ਬੱਚੇ ਦੇ ਪੱਲੇ ਮਿੱਠਾ ਕਕਾਰ ਪਾਉਣ ਵਾਸਤੇ ਕਿਹਾ, ਹੋਰ ਕਿਸੇ ਵੀ ਰਸਮ ਦਾ ਜ਼ਿਕਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੜਮਾਈ ਲਈ ਬਿਲਕੁਲ ਨਹੀਂ ਕੀਤਾ ਗਿਆ। ਕਿਉਂ ਥੋੜਾ ਜਿਹਾ ਮੈਂ ਬੇਨਤੀ ਕਰਾਂਗਾ ਅਖੀਰ ਤੇ ਵੀ ਜਦੋਂ ਸਮਾਪਤੀ ਹੋਵੇਗੀ, ਕਿਉਂਕਿ ਹੁਣ ਇਹ ਆਨੰਦ ਕਾਰਜ ਥਾਂ ਇੰਨਾ ਕੁ ਫਜ਼ੂਲ ਖਰਚਾ ਸ਼ੁਰੂ ਹੋ ਗਿਆ, ਜਿਸ ਰਸਮ ਦਾ ਗੁਰਮਤਿ ਨਾਲ ਤਅੱਲੁਕਾਤ ਹੀ ਕੋਈ ਨਹੀਂ। ਸੱਚ ਇਹ ਵੀ ਉਹ ਰਸਮ ਆਨੰਦ ਕਾਰਜ ਦੇ ਨਾਲ ਆਪਾਂ ਜੋੜੀ ਖਲੋਤੇ। ਉਦਾਹਰਨ ਦੇ ਤੌਰ ਤੇ ਜੈ ਮਾਲਾ, ਉਹਦਾ ਕੀ ਸੰਬੰਧ ਗੁਰਮਤਿ ਦੇ ਨਾਲ? ਰਿੰਗ ਸਰਮਨੀ, ਖਿਮਾ ਕਰਿਓ, ਬਖਸ਼ ਦਿਆ ਜੇ, ਅਗਿਆਨਤਾ ਵਸ ਅਸੀਂ ਬਹੁਤ ਕੁਝ ਕਰ ਬੈਠੇ। ਰਿੰਗ ਸਰਮਨੀ ਦਾ ਕੋਈ ਰਹਿਤ ਮਰਿਆਦਾ ਵੀ ਜ਼ਿਕਰ ਨਹੀਂ। ਯਾਦ ਰੱਖਿਓ, ਚੁੰਨੀ ਚੜਾਉਣ ਦਾ ਵੀ ਕੋਈ ਜ਼ਿਕਰ ਨਹੀਂ। ਜੇ ਗੁਰਮਤਿ ਦੀ ਮਰਿਆਦਾ ਨੂੰ ਆਪਾਂ ਪੜ੍ਹਾਂਗੇ, ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਚੁੰਨੀ ਚੜਾਉਣ ਦਾ ਕੋਈ ਜ਼ਿਕਰ ਨਹੀਂ ਜੀ, ਕੁੜਮਾਈ ਦਾ ਜ਼ਿਕਰ ਹੈ। ਸਤ ਸੰਤੋਖ ਕਰ ਭਾਉ ਕੁੜਮ ਕੁੜਮਾਈ ਆਇਆ ਬਲਰਾਮ ਜੀਓ, ਇਹ ਸ਼ਬਦ ਵਰਤੇ ਆ। ਕਹਿੰਦੇ ਨੇ ਕੁੜਮ ਕੁੜਮਾਈ ਲੈ ਕੇ ਆਇਆ ਹੈ, ਪਰ ਉਸ ਕੁੜਮਾਈ ਦੇ ਵਿੱਚ ਜਿਹੜੇ ਅੰਤਰੀ ਭਾਵ ਨੇ, ਉਹ ਸਤ ਤੇ ਸੰਤੋਖ ਦਾ ਜ਼ਿਕਰ ਕੀਤਾ ਗਿਆ। ਕੁੜਮਾਈ ਦਾ ਜ਼ਿਕਰ ਹੈ ਤੇ ਮੈਂ ਅਰਜ਼ ਕੀਤੀ, ਰਹਿਤ ਮਰਿਆਦਾ 'ਚ ਲਿਖਿਆ ਹੈ ਕਿ ਬੱਚੇ ਦੇ ਪੱਲੇ ਬੱਚੀ ਵਾਲੇ ਮਿੱਠਾ, ਗੁਟਕਾ ਸਾਹਿਬ ਜਾਂ ਕਕਾਰ ਅਸੀਂ ਸ਼ਬਦ ਵਰਤੀ ਉਹ ਪਾ ਸਕਦੇ ਹਾਂ। ਦੋਨਾਂ ਧਿਰਾਂ ਮਿਲ ਕੇ ਕੀਰਤਨ ਹੋਵੇ, ਅਰਦਾਸ ਕੀਤੀ ਜਾ ਸਕਦੀ ਹੈ। ਪਰ ਗੁਰੂ ਸਾਹਿਬ ਜੀ ਦੇ ਘਰ ਦੇ ਅੰਦਰ ਜਿਹੜੀ ਆਨੰਦ ਕਾਰਜ ਦੀ ਇਹ ਮਰਿਆਦਾ ਹੈ, ਥੋੜੀ ਜਿਹੀ ਮੈਂ ਆਰੰਭ 'ਚ, ਕਿਉਂਕਿ ਲਾਵਾਂ ਦੇ ਭਾਵ ਅਰਥ, ਲਾਵਾਂ ਦੇ ਸੰਬੰਧ ਵਿੱਚ ਬੇਨਤੀ ਕਰਨ ਤੋਂ ਗੁਰਮਤਿ ਦੀ ਮਰਿਆਦਾ ਨੂੰ ਨਾਲ ਲੈ ਕੇ, ਜਿਸ ਵਕਤ ਆਨੰਦ ਕਾਰਜ ਹੁੰਦਾ ਹੈ, ਬਕਾਇਦਾ ਰਹਿਤ ਮਰਿਆਦਾ ਵਿੱਚ ਦਰਜ ਹੈ ਵੀ ਇਸ ਤਰ੍ਹਾਂ ਇਸ ਤਰ੍ਹਾਂ ਇਹ ਪਾਠ ਕਰਨਾ ਹੈ। ਕੀਤਾ ਲੋੜੀਐ ਕੰਮ ਸੋ ਹਰ ਪੈ ਆਖੀਐ, ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਤੇ ਦਾਸ ਨੇ ਪਿਛਲੇ ਸਾਲ ਵੀ ਬੇਨਤੀ ਕੀਤੀ ਸੀ ਕਿ ਬਹੁਤ ਘੱਟ ਗੁਰਮੁਖ ਪਿਆਰੇ ਹੋਣਗੇ ਜਿਹੜੇ ਆਨੰਦ ਕਾਰਜ ਦੇ ਵੇਲੇ ਦੋ ਹੁਕਮਨਾਮਿਆਂ ਨੂੰ ਆਪਣੀ ਜ਼ਿੰਦਗੀ ਭਰ ਚੇਤੇ ਰੱਖਦੇ ਆ। ਆਪ ਸਭ ਨੂੰ ਪਤਾ, ਦੋ ਹੁਕਮਨਾਮੇ ਆਨੰਦ ਕਾਰਜ ਵੇਲੇ ਹੁੰਦੇ।
ਇੱਕ ਹੁਕਮਨਾਮਾ ਆਨੰਦ ਕਾਰਜ ਦੀ ਆਰੰਭਤਾ ਲਾਵਾਂ ਤੋਂ ਪਹਿਲਾਂ ਹੁੰਦਾ, ਜਦੋਂ ਭਾਈ ਸਾਹਿਬ ਆਪ ਖਲੋ ਕੇ ਬੱਚੀ ਬੱਚਾ ਉਹਦੇ ਮਾਂ-ਬਾਪ ਖੜੇ ਹੁੰਦੇ ਆ, ਅਰਦਾਸ ਕੀਤੀ ਜਾਂਦੀ। ਉਸ ਅਰਦਾਸ ਤੋਂ ਬਾਅਦ ਗੁਰੂ ਕੇ ਗ੍ਰੰਥੀ ਸਾਹਿਬ ਹੁਕਮਨਾਮਾ ਲੈਂਦੇ ਨੇ, ਉਹ ਆਨੰਦ ਕਾਰਜ ਦੀ ਆਰੰਭਤਾ ਦਾ ਹੁਕਮ ਹੈ। ਜਦੋਂ ਆਨੰਦ ਸੰਪੂਰਨ ਹੁੰਦਾ ਹੈ, ਆਨੰਦ ਸਾਹਿਬ ਦਾ ਪਾਠ ਕੀਤਾ ਜਾਂਦਾ ਹੈ, ਦੂਸਰੀ ਅਰਦਾਸ ਵਿੱਚ ਸਮੁੱਚੀ ਸੰਗਤ ਦੀ ਸ਼ਮੂਲੀਅਤ ਹੁੰਦੀ, ਉਸ ਵਕਤ ਦੁਬਾਰਾ ਫਿਰ ਹੁਕਮਨਾਮਾ ਲਿਆ ਜਾਂਦਾ ਹੈ। ਆਨੰਦ ਕਾਰਜ ਵੇਲੇ, ਆਰੰਭਤਾ ਵੇਲੇ ਤੇ ਸੰਪੂਰਨਤਾ ਵੇਲੇ ਦੋ ਹੁਕਮਨਾਮੇ ਲਏ ਜਾਂਦੇ ਆ। ਮੇਰਾ ਖਿਆਲ ਲਾਵਾਂ ਦੇ ਨਾਲ ਹਰ ਇੱਕ ਪਰਿਵਾਰ ਨੂੰ, ਖਾਸ ਕਰਕੇ ਜਿਸ ਬੱਚੀ ਬੱਚੇ ਦਾ ਆਨੰਦ ਕਾਰਜ ਹੋ ਰਿਹਾ ਹੈ, ਉਹਨਾਂ ਨੂੰ ਜ਼ਿੰਦਗੀ ਭਰ ਚੇਤੇ ਰੱਖਣਾ ਚਾਹੀਦਾ ਹੈ ਕਿ ਜਦੋਂ ਗੁਰਦੇਵ ਦੇ ਚਰਨਾਂ ਵਿੱਚ ਗ੍ਰਿਹਸਤ ਦੀ ਆਰੰਭਤਾ ਵਾਸਤੇ ਅਸੀਸ ਲੈਣ ਗਏ ਤੇ ਮਹਾਰਾਜ ਜੀ ਨੇ ਕਿਹੜੇ ਦੋ ਹੁਕਮਨਾਮੇ ਸਾਨੂੰ ਬਖਸ਼ਿਸ਼ ਕੀਤੇ ਆ। ਇਹ ਦੋ ਹੁਕਮਨਾਮੇ। ਉਸ ਤੋਂ ਬਾਅਦ ਬੇਨਤੀ ਕਰਾਂਗਾ ਕਿ ਲਾਵਾਂ ਸੂਹੀ ਰਾਗ ਦੇ ਅੰਦਰ ਨੇ, ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਅੰਦਰ। ਇਹ ਸਭ ਨੂੰ ਪਤਾ ਹੈ ਕਿ ਜਿਹੜਾ ਗੁਰੂ ਰਾਮਦਾਸ ਜੀ ਦੀ ਜਿੰਨੀ ਬਾਣੀ ਹੈ, ਪਾਠ ਕਰਨ ਵਾਲੇ ਗੁਰਸਿੱਖਾਂ ਨੂੰ ਪਤਾ ਹੈ, ਗੁਰੂ ਰਾਮਦਾਸ ਬਿਰਹਾ ਤੇ ਪ੍ਰੇਮ ਵਿੱਚ ਭਿੱਜ ਕੇ ਸ਼ਬਦ ਉਚਾਰਨ ਕਰਦੇ। ਉਹਨਾਂ ਦੀ ਗਉੜੀ ਕੀ ਵਾਰ ਉਹ ਬੜਾ ਸਪਸ਼ਟ ਹੈ, ਉਹਦੇ ਵਿੱਚ ਨਿੰਦਕ, ਈਰਖਾਲੂ, ਗੁਰੂ ਘਰ ਨਾਲ ਜੈਲਸ ਰੱਖਣ ਵਾਲੇ ਬੰਦੇ, ਉਹਨਾਂ ਦਾ ਜ਼ਿਕਰ ਹਜ਼ੂਰ ਨੇ ਖੁੱਲ੍ਹ ਕੇ ਕੀਤਾ ਗਉੜੀ ਕੀ ਵਾਰ 'ਚ।